ਚੱਲ ਆਜੋ ਭਾਬੀ।
ਹਾਂਜੀ। ਐ ਵੇ ਸਾਬੀ, ਇਹ ਨਾ ਹੋਏ ਅਸੀਂ ਉਹਨੂੰ ਸੁੱਖ ਨੂੰ ਬਚਾਉਂਦਿਆਂ ਕੁੜੀ ਨੂੰ ਤੇ ਆਪ ਹੀ ਫਸ ਜਾਈਏ, ਕਿਤੇ ਸਾਡੇ ਤੇ ਨਾ ਪਰਚਾ ਪੁਰਚਾ ਦੇ ਦੇਣ।
ਉਹ ਟੈਨਸ਼ਨ ਨਾ ਲਓ ਭਾਬੀ, ਉੱਥੇ ਕਿਸੇ ਨੂੰ ਵੀ ਨਹੀਂ ਪਤਾ, ਉੱਥੇ ਕਿਹਨੂੰ ਪਤਾ ਵੀ।
ਮੈਂ ਕਿਹਾ ਇੱਕ ਵਾਰੀ ਕੁੜੀ ਨਹੀਂ ਨਾ ਘਰ ਰੱਖ ਸਕਦੇ।
ਲਓ ਭਾਬੀ, ਆ ਲਓ ਫੋਨ, ਜਿਹਨੂੰ ਲਾਉਣਾ ਲਾਓ। ਲਿਆਓ ਮੈਂ ਲੌਕ ਖੋਲ ਦਿੰਦਾ।
ਲਾ ਸੁੱਖ ਨੰਬਰ।
ਸਹਿਲ।
ਹਾਂਜੀ।
ਆ ਕਰ ਲੈਨੇ ਹੱਥੋਂ ਹੱਥੀ ਕੰਮ ਤੇ ਚੱਲ।
ਕਿੱਥੇ?
ਘਰ ਜਾ ਕੇ ਤੇ ਟਿਊਸ਼ਨ ਪੜ੍ਹ ਲਾ।
ਟਿਊਸ਼ਨ?
ਆਹੋ। ਸਹਿਲ।
ਹਾਂਜੀ।
ਤੂੰ ਆ ਨਾ ਚੁੱਕ ਲਿਆਈ, ਠੀਕ ਆ? ਪਾਣੀ ਪੂਣੀ ਢਾਤਾ ਸੀ?
ਹਾਂਜੀ, ਢਾਤਾ ਮੈਂ, ਢਾ ਕੇ ਤੇ ਫਿਰ ਪੱਠੇ ਲੈਣ ਗਿਆ ਸੀਗਾ।
ਅੱਛਾ, ਤੇ ਆਹ ਗੰਢੇ ਚੁੱਕ ਲਿਆਈ, ਠੀਕ ਆ?
ਮੈਂ ਚੁੱਕ ਲਿਆ।
ਢੱਕ ਆਈਂ ਪੱਠਿਆਂ ਨੂੰ ਛੇਤੀ, ਮਿੰਟ ਹੀ ਮਾਰ, ਮੈਂ ਚੱਲਿਆ ਈ।
ਚਲੋ ਮੈਂ ਆ ਗਿਆ।